ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲਾ ਹੋ ਚੁੱਕਿਆ ਹੈ। ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦਾ ਉਪਦੇਸ਼ ਹੈ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤੇ ਗਾਵੋ ਗੁਰੂ ਕੇਰੀ ਬਾਣੀ ਅਸਰ ਬਾਣੀ। ਗੁਰ ਸਤਿਗੁਰ ਕਾ ਜੋ ਸਿੱਖ ਆਖਾਇ, ਸੋ ਭਲਕੇ ਉਠਾਰ ਨਾਮ ਧਿਆਵੈ। ਭਲਕੇ ਉਤਮ ਕਰੇ ਪ੍ਰਪਾਤੀ, ਇਸ਼ਨਾਨ ਕਰੈ ਹੋਏ ਸਰਣ ਆਵੈ। ਅੰਮ੍ਰਿਤ ਵੇਲਾ ਸਤਿਨਾਮ ਵਡਿਆਈ ਵਿਚਾਰ, ਚਿੜੀ ਚੌਕੀ ਪਹੁਟੀ ਵਗਣ ਮਤ ਤਰੰਗ। ਅਚਰਜ ਰੂਪ ਸੰਤਨ ਰਚੇ ਨਾਨਕ ਨਾਮ ਹੈ ਰੰਗ। ਕਬੀਰ ਸੂਤਾ ਕਿਆ ਕਰਹਿ, ਉਠ ਕੇ ਨ ਜਪੈ ਮੁਰਾਰ। ਇਕ ਦਿਨ ਸੋਵਨ ਹੋਏ ਕੋ ਲਾਮੈ ਗੁਣ ਪਸਾਰ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਇਹਨਾਂ ਪਾਵਨ ਮਹਾਵਾਕ ਅਨੁਸਾਰ ਮਨੁੱਖਾ ਜਾਮਾ ਪੰਜ ਪੁੱਤਰ ਸਰੀਰ ਸਫਲਾ ਕਰਨ ਦਾ ਅੰਮ੍ਰਿਤ ਵੇਲੇ ਦਾ ਪਾਵਨ ਸਮਾਂ ਹੋ ਗਿਆ ਹੈ ਤੇ ਅੰਮ੍ਰਿਤ ਵੇਲੇ ਦੇ ਸਵਾ ਪੰਜ ਵੱਜ ਚੁੱਕੇ ਹਨ ਜੀ। ਤੇ ਅੱਜ ਅੰਗਰੇਜ਼ੀ ਮਹੀਨੇ ਦੀ ਤਿੰਨ ਸਤੰਬਰ ਦੋ ਹਜ਼ਾਰ ਚੌਵੀ ਸੰਨ ਹੈ, ਮੰਗਲਵਾਰ ਦਾ ਦਿਹਾੜਾ ਹੈ ਜੀ। ਤੇ ਅੱਜ ਦੇਸੀ ਮਹੀਨੇ ਦੀ ਉੱਨੀ ਭਾਦਰੋਂ ਬਿਕਰਮੀ ਸੰਮਤ ਦੋ ਹਜ਼ਾਰ ਇਕਿਆਸੀ ਹੈ ਤੇ ਭਾਦਰੋਂ ਵਦੀ ਮੱਸਿਆ ਹੈ ਜੀ। ਅੱਜ ਸੂਰਜ ਚੜ੍ਹਨ ਦਾ ਸਮਾਂ ਛੇ ਵੱਜ ਕੇ ਅੱਠ ਮਿੰਟ, ਅਸਤ ਹੋਣ ਦਾ ਸਮਾਂ ਛੇ ਵੱਜ ਕੇ ਛਿਆਲੀ ਮਿੰਟ ਦਾ ਹੈ। ਟੋਟਲ ਦਿਨ ਦਾ ਸਮਾਂ ਬਾਰਾਂ ਘੰਟੇ ਤੇ ਅਠੱਤੀ ਮਿੰਟ ਦਾ ਹੈ ਜੀ। ਟੋਟਲ ਦਿਨ ਦਾ ਸਮਾਂ ਬਾਰਾਂ ਘੰਟੇ ਤੇ ਅਠੱਤੀ ਮਿੰਟ ਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਸ਼ਨਾਨ ਪਾਣੀ ਕਰਦਿਆਂ ਹੋਇਆਂ, ਆਲਸ ਨਿੰਦਰਾ ਦਾ ਤਿਆਗ ਕਰਦਿਆਂ ਹੋਇਆਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰੀਏ, ਬਾਣੀ ਸੁਣੀਏ, ਬਾਣੀ ਪੜ੍ਹੀਏ, ਆਪਣਾ ਮਨੁੱਖਾ ਜਾਮਾ ਸਫਲਾ ਕਰੀਏ ਜੀ ਤੇ ਇਸ ਸਮੇਂ ਨੂੰ ਸੁਭਾਏਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਨਹੀਂ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੋ ਸਦਨਾ ਜਨ ਤੋਰਾ। ਦਰਮੰਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ। ਦਰਸ਼ਨ ਦੀਜੈ ਖੋਲ ਕਿਵਾੜ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨਕ ਵਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵਹੁ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਬਾਂਛਤ ਨਾਹੀ ਸੋ ਬੇਲਾ ਆਈ, ਬਿਨ ਹੁਕਮੈ ਕਿਉ ਬੁਝੈ ਬੁਝਾਈ। ਠੰਡੀ ਤਾਤੀ ਬੇਟੀ ਖਾਇਆ, ਓ ਨਮੋ ਵਾਲਾ ਬੂਢਾ ਭਾਈ। ਰਹਾਉ। ਨਾਨਕ ਦਾਸ ਸਾਧ ਸਰਣਾਈ, ਗੁਰ ਪ੍ਰਸਾਦ ਭਉ ਪਾਰ ਪਰਾਈ। ਨਾਨਕ ਦਾਸ ਸਾਧ ਸਰਣਾਈ, ਗੁਰ ਪ੍ਰਸਾਦ ਨਾਨਕ ਗੁਰ ਪ੍ਰਸਾਦ ਭਉ ਪਾਰ ਪਰਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਛ ਹੋ ਨਹੀਂ ਕਿਛ ਰਾਹੇ ਨਾ ਮੋਰਾ, ਅਵਸਰ ਲੱਜਾ ਰਾਖ ਲਹਿ ਸਦਨਾ ਜਨ ਤੋਰਾ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾ, ਠਾ ਤੂੰ ਠਾਕੁਰ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਥਾ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿੰਦਾ ਰਾਣੀ, ਜੇਹਾ ਤੂੰ ਕਰਾਏ ਤੇਹਾ ਹਮ ਕਰੀ ਵਖਿਆਈ। ਸੋ ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ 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 ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤਾਂ ਕੀਤੀਆਂ ਨੇ। ਅੱਜ ਦਾ ਪਾਵਨ ਸ਼ਬਦ ਸਾਡੀ ਝੋਲੀ ਪਾ ਕੇ ਨਿਵਾਜਿਆ ਆਸਾ ਮਹੱਲਾ ਪੰਜਵਾਂ। ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਅੱਜ ਦਾ ਪਾਵਨ ਸ਼ਬਦ ਲੜੀਵਾਰ ਤੇਤੀ ਨੰਬਰ ਸ਼ਬਦ ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਅਠੱਤਰ ਅੰਗ ਤੇ ਸੁਸ਼ੋਭਿਤ ਹੈ। ਇਸ ਤੋਂ ਅਗਲਾ ਸ਼ਬਦ ਹੋਰ ਚੌਂਤੀ ਸ਼ਬਦ ਦੂਜੇ ਘਰ ਦੇ ਸੰਪੂਰਨ ਹੋ ਜਾਣਗੇ ਅਗਲੇ ਸ਼ਬਦ ਤੋਂ ਬਾਅਦ। ਉਸ ਤੋਂ ਬਾਅਦ ਅਗਲੇ ਤੀਜੇ ਘਰ ਦੇ ਸ਼ਬਦ ਆਰੰਭ ਰਹਿਣਗੇ। ਆਓ ਆਓ ਵਿਚਾਰ ਨਾਲ ਜੁੜੀਏ। ਕੇਂਦਰੀ ਭਾਵ ਪਹਿਲਾਂ, ਠੰਡੀ ਤਾਤੀ ਮਿੱਟੀ ਖਾਇਆ, ਠੰਡੀ ਤਾਤੀ ਮਿੱਟੀ ਖਾਈ। ਕਹਿੰਦੇ ਭਾਈ ਇਹ ਜਿਹੜਾ ਪੰਜ ਭੂਤਕ ਸਰੀਰ ਹੈ ਨਾ, ਇਹਨੂੰ ਠੰਡ ਵੀ ਲੱਗਦੀ ਹੈ, ਤੱਤੀ ਤਾਤੀ ਭਾਵ ਗਰਮੀ ਵੀ ਲੱਗਦੀ ਹੈ। ਇਸ ਮਨ ਨੂੰ ਸੁੱਖ ਵੀ ਲੱਗਦਾ ਹੈ ਤੇ ਦੁੱਖ ਵੀ ਲੱਗਦਾ ਪੰਜ ਭੂਤਕ ਦੇਹੀ ਨੂੰ। ਇਸ ਮਨ ਨੂੰ ਈਰਖਾ ਵੀ ਲੱਗਦੀ ਹੈ ਤੇ ਦਵੈਸ਼ ਵੀ ਲੱਗਦੀ ਹੈ ਤੇ ਮਿੱਤਰਪਣਾ ਵੀ ਲੱਗਦਾ ਹੈ। ਇਸ ਤਨ ਨੂੰ ਅਮੀਰੀ ਵੀ ਲੱਗਦੀ ਹੈ ਤੇ ਗਰੀਬੀ ਵੀ ਲੱਗਦੀ ਹੈ। ਤੇ ਸਤਿਗੁਰੂ ਕਹਿੰਦੇ ਨੇ ਇਸੇ ਤਨ ਨੂੰ ਹੀ ਮੇਰ ਤੇਰ ਲੱਗਦੀ ਹੈ। ਤੇ ਇਹ ਜਿਹੜਾ ਤਨ ਹੈ ਇਸੇ ਮੇਰ ਤੇ ਈਰਖਾ ਦਵੈਸ਼ 'ਚ ਉਲਝ ਕੇ ਇੱਕ ਦਿਨ ਮਿੱਟੀ ਖਾਈ, ਮਿੱਟੀ ਦੀ ਢੇਰੀ ਬਣ ਜਾਏਗਾ। ਕਬੀਰ ਮਾਟੀ ਕੇ ਹਮ ਪੁੱਤਰੇ ਮਾਨਸ ਰਾਖਲ ਜਾਓ, ਚਾਰ ਦਿਵਸ ਕੇ ਪਾਹੁਣੇ ਵੱਡ ਵੱਡ ਬੰਦਾ। ਅਸੀਂ ਆਏ ਪ੍ਰਾਹੁਣੇ ਆ ਤੇ ਆਸਾ ਜੁਗਾ ਜੁਗੰਤਰਾਂ ਦੀ ਲਾਈ ਬੈਠੇ ਆ। ਕਿਉਂਕਿ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਏਕ ਰੈਣ ਕੇ ਪਾਹੁਣ ਤੁਮ ਜਗ ਆਏ, ਬਹੁਤ ਜੁਗ ਆਸ ਲਗਾਏ। ਬਹੁਤ ਜੁਗਾਂ ਦੀਆਂ ਆਸਾਂ। ਕਦੇ ਕੋਈ ਬਜ਼ੁਰਗ ਹੋਵੇ ਉਹਨੂੰ ਕਹਿ ਕੇ ਦੇਖਣਾ, ਭਾਈ ਤੇਰਾ ਜਾਣ ਦਾ ਸਮਾਂ ਨੇੜੇ, ਨਾ ਨਾ ਹਜੇ ਪੋਤਿਆਂ ਦਾ ਪੜਪੋਤਰਿਆਂ ਦਾ ਵਿਆਹ ਦੇਖ ਕੇ ਜਾਵਾਂਗਾ। ਕਹਿਣ ਦਾ ਮਤਲਬ ਆਸ ਇੱਕ ਆਇਆ ਇੱਕ ਰਹਿਣ ਦਾ ਪ੍ਰਾਹੁਣਾ, ਰਾਤ ਦਾ ਪ੍ਰਾਹੁਣਾ। ਆਸਾ ਜੁਗਾਂ ਜੁਗੰਤਰਾਂ ਦੀਆਂ ਦੇਖੋਗੇ। ਸਤਿਗੁਰੂ ਕਹਿੰਦੇ ਕੈਸਾ ਮੂਰਖ ਹੈ।
ਜੈਸੇ ਰੈਣ ਪ੍ਰਾਹੁਣੇ ਉਠ ਚਲ ਸਹਿ ਪ੍ਰਭਾਤ, ਕਿਆ ਤੂੰ ਰਤਾ ਗ੍ਰਸਤ ਸਿਓ ਸਭ ਫੁੱਲਾਂ ਕੀ ਬਾਗਾਤ। ਮੇਰੀ ਮੇਰੀ ਕਿਆ ਕਰੈ ਜਿਨ ਦੀਆ ਸੋ ਪ੍ਰਭ ਲੋੜ। ਕਹਿੰਦੇ ਜਿਹਨੇ ਤੈਨੂੰ ਦਿੱਤਾ ਹੈ ਨਾ ਉਹਨੂੰ ਯਾਦ ਕਰ। ਇਹ ਸਾਰੇ ਫੁੱਲਾਂ ਦੀ ਬਗੀਚੀ ਹੈ, ਇਹ ਨਹੀਂ ਪਤਾ ਕਦੋਂ ਕਿਹੜਾ ਫੁੱਲ ਕਦੋਂ ਤੋੜ ਦੇਵੇ ਪਰਮਾਤਮਾ। ਕਾਚੀ ਪਾਕੀ ਵੱਢ ਪ੍ਰਾਣੀ। ਕਹਿੰਦੇ ਹੁਕਮ ਹੁਣ ਹੁਕਮ ਹੋਆ ਤਾਂ ਕਿਸਾਨ ਦਾ ਤਾਂ ਲੁਣ ਮਿਣਿਆ ਖੇਤਾ, ਇਹ ਨਹੀਂ ਪਤਾ ਕਦੋਂ ਹੁਕਮ ਹੋ ਜਾਏ। ਉਹਨੇ ਮਰਜ਼ੀ ਕਿਸਾਨ ਦੀ ਹੁੰਦੀ ਹੈ, ਚਾਹੇ ਕੱਚੀ ਫਸਲ ਵੱਢ ਲੈ ਚਾਹੇ ਪਕਾ ਕੇ ਵੱਢ ਲੈ। ਤੇ ਇਸੇ ਤਰ੍ਹਾਂ ਸਵਾਸਾਂ ਰੂਪੀ ਫਸਲ ਵੀ ਪਰਮਾਤਮਾ ਦੇ ਹੱਥ ਹੈ, ਚਾਹੇ ਤਾਂ ਕੱਚੀ ਉਮਰ 'ਚ ਲੈ ਜਾਏ ਚਾਹੇ ਪਕਾ ਕੇ ਲੈ ਜਾਏ, ਮਰਜ਼ੀ ਉਹਦੀ ਹੈ ਨਾ। ਇਹ ਫੁੱਲਾਂ ਦੀ ਬਗਾਤ ਵੀ ਖੇੜੀ ਵੀ ਉਹਦੀ ਹੈ। ਕਿਆ ਤੂੰ ਰਤਾ ਗ੍ਰਸਿਓ ਸਭ ਫੁੱਲਾਂ ਕੀ ਬਗਾਤ, ਫੁੱਲਾਂ ਦੀ ਬਗੀਚੀ ਹੈ। ਤੇ ਸਤਿਗੁਰੂ ਕਹਿੰਦੇ ਨੇ ਇੰਨਾ ਯਾਦ ਰੱਖੀ, ਇੱਕ ਦਿਨ ਉੱਜੜਨੀ ਜ਼ਰੂਰ ਹੈ। ਕਹਿੰਦੇ ਦੇਖੋ ਜਿਹੜੇ ਰਸਤੇ ਤੇ ਇਹਨੇ ਜਾਣਾ ਹੈ ਉਹਦੀ ਕੋਈ ਫਿਕਰ ਨਹੀਂ ਹੈ ਇਹਨੂੰ, ਤੇ ਜਿਹੜਾ ਤੇਰਾ ਹੈ ਹੀ ਨਹੀਂ ਉਹਦੀ ਫਿਕਰ ਕਰੀ ਬੈਠਾ। ਜਿਹਨੂੰ ਸਤਿਗੁਰੂ ਕਹਿੰਦੇ ਨੇ ਆਵਰ ਕੋ ਜਾਤਾ ਕਹੈ ਜਾਤੇ ਕੋ ਆਇਆ, ਆਪਣੀ ਕੋ ਪਰ ਕੀ ਕੋ ਆਪਣੀ ਕਹੈ ਆਪਣੋ ਨਹੀਂ ਪਾਇਆ। ਕਹਿੰਦੇ ਦੇਖੋ ਕੈਸਾ ਮੂਰਖ ਮਨ ਮਨੁੱਖ ਹੈ, ਜਿਹੜੀ ਚੀਜ਼ ਇਹਦੀ ਹੈ ਹੀ ਨਹੀਂ ਉਹਨੂੰ ਕਹਿੰਦਾ ਮੇਰੀ ਹੈ, ਜਿਹੜੀ ਇਹਦੀ ਨਾਲ ਜਾਣ ਵਾਲੀ ਹੈ ਉਹਨੂੰ ਮੰਨਦਾ ਨਹੀਂ ਵੀ ਮੇਰੇ ਮੇਰੀ ਚੀਜ਼ ਹੈ। ਕਹਿਣ ਦਾ ਮਤਲਬ ਜਿਹੜੇ ਨੇਕ ਕਰਮ ਨੇ ਉਹ ਇਹਦੇ ਨੇ, ਉਹ ਤਾਂ ਕਦੇ ਕਰਦਾ ਹੀ ਨਹੀਂ ਹੈ। ਜਿਹੜੇ ਧੀਆਂ ਪੁੱਤਰ ਨੇ, ਸਤਿਗੁਰੂ ਦੀ ਬਾਣੀ ਦੇ ਪਹਿਲਾਂ ਹੀ ਕਿਹਾ ਹੈ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੈ ਕੋ ਨਾ ਸਹਾਈ, ਸੰਜੋਗ ਵਿਜੋਗ ਤੂੰ ਰੋਹੀ ਹੁਆ ਪੰਜ ਧਾਤ ਕਾ ਪੁਤਲਾ ਕੀਆ, ਸਾਹਿਬ ਕੇ ਫਰਮਾਇੜੇ ਜੀ ਦੇਹੀ ਵਿੱਚ ਜੀਵ ਆਏ ਪਿਆ। ਕਹਿੰਦਾ ਸੰਜੋਗ ਵਿਜੋਗ ਇਹ ਪਿਛਲੇ ਜਨਮਾਂ ਦੇ ਇਹ ਲੈਣ ਦੇਣ ਹੈ। ਕਿਧਰੇ ਤੂੰ ਕਿਸੇ ਜਨਮ 'ਚ ਖਾਧਾ ਤੇ ਇੱਥੇ ਖਵਾ ਰਿਹਾ ਤੂੰ ਧੀਆਂ ਪੁੱਤਰਾਂ ਨੂੰ, ਇਹ ਸੰਜੋਗ ਹੈ। ਇਹਨੂੰ ਸਮਝੀ ਬੈਠਾ ਮੇਰਾ ਖਣੀ, ਉਹ ਨਹੀਂ ਭਾਈ, ਇਹ ਤਾਂ ਤੇਰੇ ਦੇਣੇ ਕਰਮ ਨੇ, ਇਹ ਤੂੰ ਪਿਛਲੇ ਜਨਮਾਂ ਦਾ ਦੇਣਾ ਹੈ। ਕੋਈ ਤੇਰੇ ਕੋਈ ਪੁੱਤਰ ਬਣ ਕੇ ਆ ਜਾਂਦਾ, ਕਿਸੇ ਜਨਮ 'ਚ ਕਿਸੇ ਨੇ ਕਿਸੇ ਨੂੰ ਕਲੰਕ ਲਾਇਆ ਹੁੰਦਾ ਤਾਂ ਉੱਥੇ ਜਾ ਕੇ ਧੀਆਂ ਪੁੱਤਰ ਬਣ ਕੇ ਕਲੰਕ ਲਾ ਜਾਂਦਾ। ਇਹ ਸਤਿਗੁਰੂ ਕਹਿੰਦੇ ਨੇ ਸੰਜੋਗ ਨੇ। ਪਰ ਅੰਤਹਿ ਕੋ ਨਾ ਸਹਾਈ, ਕੋਈ ਕਾਹੂ ਕੋ ਨਹੀਂ ਸਭ ਦੇਖੀ ਠੋਕ ਵਜਾਏ। ਕਹਿੰਦੇ ਇੱਥੇ ਕੋਈ ਕਿਸੇ ਦਾ ਨਹੀਂ ਹੈ। ਕੋਈ ਮੁਰਦਾ ਜਾ ਰਿਹਾ ਹੋਵੇ ਸ਼ਮਸ਼ਾਨ 'ਚ ਕੋਈ ਨਾਲ ਜਾਂਦਾ ਹੈ? ਕੋਈ ਨਹੀਂ ਜਾਂਦਾ ਭਾਈ।
ਇੱਕ ਯਾਦ ਰੱਖਣਾ, ਮੁਰਦੇ ਦੇ ਕਫਨ ਦਾ ਵੀ ਕੋਈ ਬਟਨ ਨਹੀਂ ਹੁੰਦਾ, ਕੋਈ ਜੇਬ ਨਹੀਂ ਹੁੰਦੀ, ਕੁਛ ਨਹੀਂ ਹੁੰਦਾ। ਕਫਨ ਜਿਹੜਾ ਪਾਇਆ ਜਾਂਦਾ ਉਹਦੀ ਜੇਬ ਨਹੀਂ ਹੁੰਦੀ। ਇਹ ਵਿਦਵਾਨਾਂ ਨੇ ਬਹੁਤ ਸੋਚ ਕੇ ਬਣਾਇਆ। ਭਾਈ ਦੇਖ ਲੈ, ਇਹਦੀ ਜੇਬ ਨਹੀਂ ਹੈ, ਕੋਈ ਲੈ ਕੇ ਨਹੀਂ ਗਿਆ ਦਵਾਨੀਆਂ ਚਵਾਨੀਆਂ, ਇੱਥੇ ਰਹਿ ਗਿਆ। ਤੇ ਜਿਹੜੇ ਹੱਥਾਂ 'ਚ ਮੁੰਦਰਾਂ ਛਾਪਾਂ ਪਾਈਆਂ, ਮਿੱਟੀ ਬਣੇ ਬਾਅਦ ਉਹ ਵੀ ਲਾਹ ਲਈਆਂ ਜਾਣਗੀਆਂ। ਸਤਿਗੁਰੂ ਕਹਿੰਦੇ ਨੇ, ਮੇਰੀ ਮੇਰੀ ਕਿਆ ਕਰੈ ਜਿਨ ਦੀਆ ਸੋ ਪ੍ਰਭ ਲੋਕ। ਕੀ ਮੇਰੀ ਮੇਰੀ ਕਰ ਰਿਹਾ ਹੈ? ਤੇਰਾ ਤੇਰਾ ਹੋਵੇ ਤਾਂ ਤੂੰ ਕਵੇਂ ਮੇਰਾ, ਤੇਰੇ ਤੋਂ ਪਹਿਲਾਂ ਤੇਰੇ ਦਾਦਿਆਂ ਪੜਦਾਦਿਆਂ ਦਾ ਸੀ, ਤੇਰੇ ਤੋਂ ਬਾਅਦ ਤੇਰੇ ਧੀਆਂ ਪੁੱਤਰਾਂ ਦਾ ਰਹਿਣਾ ਹੈ। ਕਿਹਦਾ? ਨਾ ਤੇਰੇ ਧੀਆਂ ਪੁੱਤਰਾਂ ਦਾ ਰਹਿਣਾ, ਉਹ ਵੀ ਗਾਂਹ ਪੀੜ੍ਹੀ ਦਰ ਪੀੜ੍ਹੀ ਇਹ ਰੀਤਾਂ ਚੱਲਦੀਆਂ ਰਹਿਣੀਆਂ ਜਦ ਤੱਕ ਦੁਨੀਆ ਰਹੇਗੀ। ਸਤਿਗੁਰੂ ਕਹਿੰਦੇ ਨੇ ਇੰਨਾ ਨੁਕਤਾ ਮੰਨ ਲੈ ਤਾਂ ਸੁਖੀ ਨਾ ਹੋ ਜਾਏ, ਸੌਖਾ ਹੋ ਜਾਏਗਾ। ਠੰਡੀ ਧਰਤੀ ਮਿੱਟੀ ਖਾਇਆ, ਇੱਕ ਦਿਨ ਮਿੱਟੀ ਮਿਲਣਾ ਹੀ ਮਿਲਣਾ ਭਾਈ। ਇਹਨੂੰ ਈਰਖਾ ਦਵੈਸ਼ ਨਿੰਦਿਆ ਚੁਗਲੀ ਦੀ ਕਦੇ ਠੰਡ ਲੱਗ ਜਾਣੀ, ਕਦੇ ਗਰਮੀ ਲੱਗ ਜਾਣੀ, ਤ੍ਰਿਸ਼ਨਾ ਦੀ ਤਪਸ਼ ਲੱਗ ਜਾਂਦੀ ਹੈ। ਉਹ ਨ ਬਾਲਾ ਬੂਢਾ ਭਾਈ ਰਹਾਉ, ਨਾ ਉਹ ਬਾਪ ਨਾ ਉਸ ਮਾਇਆ, ਇਹ ਅਪਰੰਪਰ ਹੋਤਾ ਆਇਆ। ਨਾ ਉਸ ਪਰਮਾਤਮਾ ਦਾ ਕੋਈ ਮਾਂ ਆ, ਨਾ ਕੋਈ ਬਾਪ। ਹੁਣ ਕਹਾਂਗੇ ਜੀ ਅਵਤਾਰੀ ਪੁਰਸ਼ ਹੋਏ, ਉਹ ਅਵਤਾਰੀ ਪੁਰਸ਼ ਹੋਏ ਨੇ, ਪਰਮਾਤਮਾ ਦੀ ਅੰਸ਼, ਅਸੀਂ ਵੀ ਤਾਂ ਪਰਮਾਤਮਾ ਦੀ ਅੰਸ਼ ਹਾਂ, ਪਰ ਪਰਮਾਤਮਾ ਨਹੀਂ। ਕੋਈ ਚੌਦਾਂ ਕਲਾ ਹੈ, ਕੋਈ ਸੋਲਾਂ ਕਲਾ ਸੰਪੂਰਨ, ਕੋਈ ਅਠਾਰਾਂ ਕਲਾ ਸੰਪੂਰਨ ਹੈ। ਇੱਕ ਖੁਦ ਪਰਮਾਤਮਾ ਹੀ ਹੈ ਜਿਹੜਾ ਅਨੰਤ ਕਲਾ ਹੈ। ਅਨੰਤ ਕਲਾ ਉਹ ਆਪ ਹੀ ਹੈ। ਆਪਣੇ ਭਗਤਾਂ ਨੂੰ ਜ਼ਰੂਰ ਧਰਤੀ ਤੇ ਅਵਤਾਰ ਧਾਰਨ ਕਰਕੇ ਆਪਣਾ ਅੰਸ਼ ਦੇ ਕੇ, ਆਪਣੀ ਬਖਸ਼ਿਸ਼ਾਂ ਰਹਿਮਤਾਂ ਦੇ ਕੇ, ਕਰਾਮਾਤਾਂ ਦੇ ਕੇ ਤੋਰਦਾ, ਪਰ ਆਪ ਜੰਮਣ ਮਰਨ ਤੋਂ ਪਰੇ ਹੈ। ਨਾ ਤਿਸ ਮਾਏ ਨਾ ਬਾਪ ਕਮਾਇਆ, ਇਹੋ ਪਰੰਪਰ ਹੋਤਾ ਹੈ। ਉਹਦੇ ਭਗਤ ਆਉਂਦੇ ਨੇ ਸੰਸਾਰ ਵਿੱਚ ਅਵਤਾਰੀ ਪੁਰਸ਼ਾਂ ਦੇ ਰੂਪ ਵਿੱਚ, ਪਰ ਪਰਮਾਤਮਾ ਕਦੇ ਨਹੀਂ ਆਉਂਦਾ। ਇਸ ਲਈ ਸਤਿਗੁਰੂ ਵਾਰ-ਵਾਰ ਕਹਿੰਦੇ ਨੇ ਭਾਈ ਨਾ ਉਹ ਉਹ ਨਾ ਬਾਲਾ ਬੁੱਢਾ ਭਾਈ, ਨਾ ਤਾਂ ਉਹ ਬੱਚਾ ਹੈ ਨਾ ਉਹ ਬੁੱਢਾ ਹੁੰਦਾ ਹੈ। ਭਾਈ ਦੀ ਗੱਲ ਸਮਝ ਲੈ, ਕਿਉਂਕਿ ਉਹ ਨਿਰਭਉ ਹੈ, ਨਿਰਵੈਰ, ਅਕਾਲ ਮੂਰਤ ਹੈ, ਜੂਨਾਂ ਤੋਂ ਵੀ ਪਰੇ ਹੈ। ਉਹਦਾ ਵੈਰ ਨਹੀਂ ਕਿਸੇ ਨਾਲ। ਉਹ ਜੇ ਵੈਰ ਕਰਨ ਤੇ ਆਵੇ ਨਾ, ਅਸੀਂ ਇੱਕ ਇੱਕ ਖਿਣ ਮਾਤਰ 'ਚ ਗਲਤੀਆਂ ਪਤਾ ਨਹੀਂ ਕਿੰਨੀਆਂ ਕੁ ਕਰ ਜਾਂਦੇ ਹਾਂ, ਤਾਂ ਸਾਡੇ ਬੰਦ ਬੰਦ ਕੱਟ ਕੇ ਵੀ ਸਾਡਾ ਨਿਰਣਾ ਨਹੀਂ ਸਾਡੇ ਤੋਂ ਦਿੱਤਾ ਜਾਣਾ। ਜੇ ਇੱਕ ਇੱਕ ਬੋਟੀ ਵੀ ਕੱਟ ਕੱਟ ਦਿੱਤੀ ਜਾਵੇ ਤਾਂ ਵੀ ਨਹੀਂ ਅਸੀਂ ਆਪਣਾ ਹਿਸਾਬ ਦੇ ਸਕਦੇ ਪੂਰਾ।
ਕਹਿੰਦੇ ਭਾਈ ਉਹ ਵੈਰ ਨਹੀਂ ਕਿਸੇ ਨਾਲ ਕਰਦਾ। ਇਹ ਵੈਰ ਕਰਦੇ ਹਾਂ ਅਸੀਂ, ਕਿਉਂਕਿ ਅਸੀਂ ਮਾਇਆ ਦੀ ਪਕੜ ਦੇ ਵਿੱਚ ਹਾਂ, ਅਸੀਂ ਮਾਇਆ ਦੇ ਗੋਲੇ ਹਾਂ, ਪਰ ਪਰਮਾਤਮਾ ਦੀ ਮਾਇਆ ਦਾਸੀ ਹੈ। ਬਣਾਉਣਾ ਤਾਂ ਮਾਇਆ ਨੂੰ ਦਾਸੀ ਸੀ ਅਸੀਂ, ਪਰ ਅਸੀਂ ਦਾਸ ਬਣ ਗਏ ਮਾਇਆ ਦੇ। ਦੇਖੋ ਕੈਸੇ ਖੇਡ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅੰਦਰ ਵਰਤਾਇਆ, ਮਾਇਆ ਦਾ ਹੁਕਮ ਵਰਤਿਆ। ਕਹਿੰਦੇ ਭਾਈ ਨਾ ਉਹ ਬੱਚਾ ਹੈ ਨਾ ਉਹ ਬੁੱਢਾ ਹੈ, ਇਹ ਇੱਕ ਸਾਰ ਰਹਿੰਦਾ, ਨਾ ਉਹ ਜੰਮਦਾ ਨਾ ਉਹ ਮਰਦਾ, ਉਹ ਐਸਾ ਪਰਮਾਤਮਾ ਹੈ। ਇੱਕ ਮਨੁੱਖ ਹੈ ਜਿਹੜਾ ਜੰਮਦਾ ਮਰਦਾ ਚੁਰਾਸੀ ਲੱਖ ਜੂਨਾਂ, ਇੱਕ ਪਰਮਾਤਮਾ ਤੋਂ ਛੁੱਟ ਸਭ ਕੁਝ ਬਿਨਸਣਹਾਰ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ। ਇੱਕੇ ਤੋਂ ਪੈਦਾਇਸ਼ ਸੰਸਾਰ ਦੀ ਹੋਈ ਹੈ ਤੇ ਇੱਕ ਦਿਨ ਏਕੇ ਦੇ ਵਿੱਚ ਹੀ ਇਹ ਸਾਰੀ ਦੀ ਸਾਰੀ ਪੈਦਾਇਸ਼ ਸਮਾ ਵੀ ਜਾਏਗੀ। ਇੱਕ ਤੋਂ ਪੈਦਾਇਸ਼ ਹੋਈ ਹੈ ਪੂਰੀ ਜਗਤ ਸੰਸਾਰ ਦੀ, ਸਾਡੀ ਸੋਚਣੀ ਨਹੀਂ ਜਾ ਸਕਦੀ ਕਿਵੇਂ ਸ਼ੁਰੂਆਤ ਹੋਈ ਹੈ ਸੰਸਾਰ ਦੀ। ਇਹ ਤਾਂ ਤੀਰ ਤੁੱਕੇ ਮੇਰੇ ਵਰਗੇ ਲਾਈ ਜਾਂਦੇ ਜੀ, ਇਸ ਤਰ੍ਹਾਂ ਹੋਈ ਹੈ ਉਸ ਤਰ੍ਹਾਂ, ਉਹ ਨਹੀਂ ਭਾਈ ਪਿਓ ਦਾ ਜਨਮ ਪੁੱਤ ਨਹੀਂ ਦੱਸ ਸਕਦਾ ਤੇ ਉਸ ਪਰਮਾਤਮਾ ਦਾ ਅਸੀਂ ਨਹੀਂ ਦੱਸ ਸਕਦੇ। ਇਸੇ ਲਈ ਕਹਿੰਦੇ ਉਹ ਨਾ ਬੱਚਾ ਹੈ ਤੇ ਨਾ ਬੁੱਢਾ ਹੈ। ਜੇ ਤੂੰ ਕਹਿਣਾ ਮੈਂ ਸਿਆਣਾ, ਤੇਰੇ ਤੋਂ ਕਈ ਗੁਣਾ ਜ਼ਿਆਦਾ ਸਿਆਣਾ, ਯਾਦ ਰੱਖੀ। ਤੂੰ ਸੋਚਿਆ ਨਹੀਂ, ਉਹਨੂੰ ਪਤਾ ਲੱਗ ਜਾਂਦਾ ਇੰਨਾ ਉਹ ਤੇਜ਼ ਸਿਆਣਾ ਵਿਦਵਾਨ ਹੈ, ਕਿਉਂਕਿ ਤੈਨੂੰ ਜਨਮ ਦੇਣ ਵਾਲਾ ਛੱਡ ਕੁੱਲ ਜਹਾਨ ਨੂੰ ਜਨਮ ਦੇਣ ਵਾਲਾ ਦਾਤਾ ਹੈ। ਤੇਰੀ ਤਾਂ ਇੱਕ ਇੱਕ ਰੱਖ ਤੋਂ ਵਾਕਿਫ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਬਾਛਤ ਨਾਹੀ ਸੋ ਬੇਲਾ ਆਈ। ਕਹਿੰਦੇ ਜਿਹਦੀ ਤੈਨੂੰ ਸੋਝੀ ਨਹੀਂ, ਉਹ ਇੱਕ ਦਿਨ ਵੇਲਾ ਆਉਣਾ ਹੀ ਆਉਣਾ। ਫਰੀਦਾ ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਚਾਹੇ ਕਲੇਸ਼ ਹੋਇਆ, ਲੜਾਈ ਝਗੜਾ ਹੋਇਆ, ਇਹ ਵੀ ਤੂੰ ਆਪਣੇ ਸਮਝ। ਜੇ ਕਿਸੇ ਦਾ ਅਰਥੀ ਉੱਠੀ ਹੈ ਨਾ, ਇਹ ਸਮਝ ਲੈ ਵੀ ਤੇਰੀ ਵੀ ਉੱਠਣੀ ਹੈ ਇੱਕ ਦਿਨ। ਵਾਰੀ ਆਪੋ ਆਪਣੀ ਕੋਈ ਨਾ ਬੰਦੇ ਦੀ, ਸਭ ਦੀ ਵਾਰੀ ਹੈ। ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਏ ਲੈ ਛੱਡ ਸਗਲ ਜੰਜਾਲ। ਵਾਰ ਵਾਰ ਸਤਿਗੁਰੂ ਕਹਿੰਦੇ ਨੇ, ਪਰ ਅਖੀਰ ਵੇਲੇ ਸੋਝੀ ਆਏਗੀ, ਉਦੋਂ ਸਮਾਂ ਹੀ ਨਹੀਂ ਰਹੇਗਾ ਸਾਡੇ ਕੋਲ, ਮਾਫ ਕਰਨਾ, ਕਰੜੀ ਸੱਚਾਈ ਹੈ। ਅਖੀਰ ਵੇਲੇ ਸੋਝੀ ਆਏਗੀ ਪਰ ਉਦੋਂ ਸਮਾਂ ਨਹੀਂ ਹੋਏਗਾ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਬਾਂਛਤ ਨਹੀਂ ਸੋ ਬੇਲਾ ਆਈ, ਤੂੰ ਜਾਣਦਾ ਹੀ ਨਹੀਂ ਹੈ ਤੇਰਾ ਕਦੋਂ ਵੇਲਾ ਆ ਜਾਣਾ। ਛਿਨ ਛਿਨ ਉਹਦੇ ਵਿਆਹ ਦਾ ਫੁੱਟਿਆ ਕਰ ਜੋ ਪਾਣੀ। ਇਹ ਨਹੀਂ ਪਤਾ ਕਿਸੇ ਦਾ ਘੜਾ ਪਹਿਲਾਂ ਫੁੱਟ ਜਾਣਾ, ਕਿਸੇ ਦਾ ਬਾਅਦ 'ਚ ਫੁੱਟਣਾ। ਫੁੱਟਣਾ ਜ਼ਰੂਰ ਹੈ, ਇਹ ਅਟਲ ਸੱਚਾਈ ਹੈ। ਇੱਕ ਦਿਨ ਮਿੱਟੀ ਸਭ ਨੇ ਬਣਨਾ। ਫਰੀਦਾ ਜੇ ਸੌ ਵਰਿਆ ਜੀਵਨਾ ਪੀਤਨ ਕੁਰਸੀ ਕੇ, ਸੌ ਸਾਲ ਵੀ ਜੀ ਜਾਏ ਨਾ, ਸਰੀਰ ਨੇ ਮਿੱਟੀ ਫਿਰ ਵੀ ਬਣਨਾ ਹੈ। ਮਾਣ ਕਾਹਦਾ ਹੈ?
ਕਾਹਦੀਆਂ ਚਤੁਰਾਈਆਂ ਸਿਆਣਪਾਂ ਇੱਥੇ ਦੀਆਂ ਇੱਥੇ ਰਹਿ ਜਾਣੀਆਂ। ਜਦੋਂ ਤੇਰਾ ਸਰੀਰ ਜਵਾਬ ਦੇ ਗਿਆ ਨਾ ਕੰਮ ਕਾਰ ਤੋਂ, ਸਭ ਧਰਿਆ ਰਹਿ ਜਾਏਗਾ ਇੱਥੇ। ਇਸ ਲਈ ਪਹਿਲਾਂ ਹੀ ਇਹ ਮੰਨ ਲੈ ਨਾ, ਕੋਈ ਕਾਹੂ ਕੋ ਨਹੀਂ ਸਭ ਦੇਖੀ ਠੋਕ ਬਜਾਏ। ਤੇ ਸਤਿਗੁਰੂ ਇਹੀ ਕਹਿੰਦੇ ਨੇ, ਕਹਿੰਦੇ ਜਿਹੜੀ ਤੈਨੂੰ ਸੋਝੀ ਨਹੀਂ ਨਾ, ਉਹ ਵੇਲਾ ਇੱਕ ਦਿਨ ਤੇਰੇ ਤੇ ਆਉਣਾ ਹੀ ਆਉਣਾ, ਯਾਦ ਰੱਖ। ਤੂੰ ਕਹਿੰਦਾ ਮੈਂ ਖਣੀ ਅਮਰ ਹਾਂ, ਉਹ ਨਹੀਂ ਭਾਈ, ਸਭ ਨੂੰ ਜਾਣਾ ਪਿਆ। ਰਾਵਣ ਵਰਗਾ ਐਡਾ ਵੱਡਾ ਮਹਾਂਬਲੀ ਪਰਾਕਰਮੀ ਯੋਧਾ ਵੀ ਹੋਇਆ, ਜਾਣਾ ਉਹਨੂੰ ਵੀ ਪਿਆ। ਤ੍ਰੇਤੇ ਦੇ ਰਾਮਚੰਦਰ ਜੀ ਆਏ, ਦੁਆਪਰ ਦੇ ਕ੍ਰਿਸ਼ਨ ਮੁਰਾਰ ਜੀ ਆਏ ਤੇ ਕਲਯੁਗ ਦੇ ਗੁਰੂ ਨਾਨਕ ਸਾਹਿਬ ਆਏ, ਜਾਣਾ ਸਭ ਨੂੰ ਭਾਣਾ ਮੰਨ ਕੇ ਪਿਆ। ਭਾਣੇ ਤੋਂ ਬਾਹਰ ਕੋਈ ਨਹੀਂ ਹੈ। ਨਾ ਕੋ ਰਾਜਾ ਨਾ ਕੋ ਰਾਣਾ, ਵਰਤੈ ਸਭ ਕਿਛ ਤੇਰਾ ਭਾਣਾ। ਭਾਣਾ ਦਾ ਇੱਕ ਦਿਨ ਵਰਤਣਾ ਸਭ ਤੇ ਹੈ। ਕੋਈ ਨਹੀਂ ਕਹਿ ਸਕਦਾ ਵੀ ਮੇਰੇ ਮੇਰੇ ਘਰ ਨਹੀਂ ਹੋਣਾ, ਸਭ ਦੇ ਅਟੱਲ ਸੱਚਾਈ ਹੈ ਭਾਈ। ਬਿਨ ਹੁਕਮੈ ਕਿਉ ਬੁਝੈ ਬੁਝਾਈ। ਪਰ ਕੀ ਮਨੁੱਖ ਵਿਚਾਰਾ ਕਰੇ? ਸਤਿਗੁਰੂ ਕਹਿੰਦੇ ਨੇ ਉਹਦੇ ਹੁਕਮ ਤੋਂ ਬਿਨਾਂ ਅਕਲ ਵੀ ਨਹੀਂ ਆਉਂਦੀ। ਹੁਣ ਸਤਿਗੁਰੂ ਤਾਂ ਵਾਰ-ਵਾਰ ਹਲੂਣਾ ਦੇ ਰਹੇ ਆ। ਹੁਣ ਜਿਵੇਂ ਬੱਚੇ ਨੂੰ ਮਾਂ-ਬਾਪ ਉਠਾਉਂਦਾ, ਇੱਕ ਵਾਰੀ ਉਠਾਉਂਦਾ, ਦੋ ਵਾਰੀ ਉਠਾਉਂਦਾ, ਚਾਰ ਵਾਰੀ ਉਠਾਉਂਦਾ, ਨਹੀਂ ਤਾਂ ਕਹਿੰਦਾ ਪਿਆ ਰਹਿੰਦੇ ਨੇ, ਨਹੀਂ ਜੇ ਉੱਠਣਾ, ਛੱਡ ਪਰੇ। ਇਸੇ ਤਰ੍ਹਾਂ ਨਿਰੰਕਾਰ ਤਾਂ ਫਿਰ ਵੀ ਹਲੂਣਾ ਵਾਰ-ਵਾਰ ਦਿੰਦਾ, ਮਾਂ-ਬਾਪ ਥੱਕ ਜਾਂਦਾ, ਪਰ ਪਰਮਾਤਮਾ ਵਾਰ-ਵਾਰ ਹਲੂਣਾ ਦਿੰਦਾ, ਜਾਗ ਲੈ ਹੋਰੇ ਮਨਾ ਜਾਗ ਲੈ, ਕਹਾਂ ਗਾਫਲ ਸੋਇਆ। ਜਿਹਨੂੰ ਤੂੰ ਮਿੱਠਾ ਕਰਕੇ ਮੰਨੀ ਬੈਠਾ, ਸਭ ਤੋਂ ਜ਼ਿਆਦਾ ਕੂੜ ਤਣੇ ਦੇ ਵਿੱਚ ਹੈ। ਵਿਦਵਾਨ ਕਹਿੰਦੇ ਨੇ ਨਾ, ਬਜ਼ੁਰਗਾਂ ਤੋਂ ਆਪਾਂ ਕਈ ਵਾਰੀ ਸੁਣਦੇ ਹਾਂ, ਇਹ ਜਗ ਮਿੱਠਾ ਅਗਲਾ ਕਦੇ ਡਿੱਠਾ ਨਹੀਂ ਭਾਈ। ਕਲਯੁਗ ਐਸਾ ਹੈ, ਜਿਹੋ ਜਿਹਾ ਕਰੇਗਾ ਉਹੋ ਜਿਹਾ ਭਰੇਗਾ। ਇੱਥੇ ਬਾਅਦ ਦੀ ਗੱਲ ਬਾਅਦ ਚ ਹੈ। ਤੇਰਾ ਹੰਕਾਰ ਕੀਤਾ ਤਾਂ ਤੇਰਾ ਚੁਰਾਸੀ ਤਿਆਰ ਹੀ ਤਿਆਰ ਹੈ, ਉਹ ਤਾਂ ਕੋਈ ਰੋਕਣੀ ਹੀ ਨਹੀਂ ਹੈ, ਉਹ ਤਾਂ ਗੱਲ ਹੀ ਵੱਖਰੀ ਹੈ। ਪਰ ਜਿਹੜੇ ਇੱਥੇ ਕਰਮ ਭੂਮੀ ਵਿੱਚ ਜੋ ਬੀਜੇਗਾ ਉਹੋ ਜਿਹਾ ਵੱਢੇਗਾ। ਇਹੀ ਸਤਿਗੁਰੂ ਕਹਿੰਦੇ ਨੇ, ਬਿਨਾਂ ਹੁਕਮ ਤੋਂ ਇਹ ਅਕਲ ਵੀ ਨਹੀਂ, ਸੋਝੀ ਵੀ ਨਹੀਂ ਆਉਂਦੀ ਵੀ ਇਸ ਸੰਸਾਰ ਦੇ ਵਿੱਚ ਨਿਤ ਰਾਤ ਦਿਨ ਰਾਤ ਰੁੱਝਿਆ ਪਿਆ, ਅਕਲ ਵੀ ਨਹੀਂ ਆਉਂਦੀ। ਨਾਨਕ ਦਾਸ ਸਾਧ ਸਰਣਾਈ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਦਾਸ ਨਾਨਕ ਮੇਰੇ ਸਤਿਗੁਰੂ ਤੇਰੀ ਸ਼ਰਨ ਵਿੱਚ ਆਇਆ। ਹੁਣ ਦੋਏ ਕਰ ਜੋੜ ਕਰੋ ਅਰਦਾਸ, ਤੁਧ ਭਾਣੈ ਨਾ ਆਣੈ ਰਾਸ। ਹੁਣ ਜੇ ਨਹੀਂ ਸਿਮਰਨ ਹੁੰਦਾ, ਨਹੀਂ ਜਪ ਤਪ ਹੁੰਦਾ, ਦਾਨ ਪੁੰਨ ਨਹੀਂ ਹੁੰਦਾ, ਆ ਕੇ ਅਰਦਾਸ ਤਾਂ ਕਰ। ਅੰਮ੍ਰਿਤ ਵੇਲਾ ਨਹੀਂ ਸਾਂਭਿਆ ਜਾਂਦਾ, ਨਹੀਂ ਸਹੀ, ਪਰ ਘੱਟੋ ਘੱਟ ਆ ਕੇ ਅਰਦਾਸ ਤਾਂ ਕਰ। ਨਿਆਸਰਾ ਜਿਹਾ ਬਣ ਕੇ, ਨਿਮਾਣਾ ਜਿਹਾ ਬਣ ਕੇ, ਨਿਤਾਣਾ ਜਿਹਾ ਬਣ ਕੇ, ਪਖੰਡੀ ਨਾ ਬਣੀ, ਪਰ ਮਨੋਂ ਬਣੀ ਨਿਤਾਣਾ ਨਿਮਾਣਾ, ਕਿਉਂਕਿ ਮਨ ਦੀ ਗਰੀਬੀ ਗੁਰੂ ਨੇ ਦੇਖਣੀ ਹੈ, ਤਨ ਦੀ ਅਮੀਰੀ ਗਰੀਬੀ ਨਹੀਂ ਦੇਖਣੀ ਹੈ, ਯਾਦ ਰੱਖੀ। ਤਨ ਕਰੇਗਾ ਤੂੰ ਗਰੀਬ ਹੀ ਹੋਵੇਂ, ਚਾਹੇ ਤੂੰ ਅਮੀਰ ਲੱਖਪਤੀ ਹੋਵੇ, ਗੁਰੂ ਨੂੰ ਇਹਦਾ ਨਾਲ ਮਤਲਬ ਨਹੀਂ, ਗੁਰੂ ਨੂੰ ਮਨ ਦੀ ਗਰੀਬੀ ਨਾਲ ਮਤਲਬ ਹੈ। ਗਰੀਬੀ ਗਦਾ ਹਮਾਰੀ ਖੰਨਾ ਸਗਲ ਰੇਨ ਸ਼ਾਰੀ, ਮਨ ਦੀ ਗਰੀਬੀ ਮੰਗਦਾ ਗੁਰੂ। ਕਹਿੰਦੇ ਮਨ ਕਰਕੇ ਗਰੀਬ ਹੋ ਕੇ ਅਰਦਾਸ ਤਾਂ ਕਰ, ਝੋਲੀਆਂ ਭਰਨ ਵੇਲੇ ਟਾਈਮ ਨਹੀਂ ਲਾਈਦਾ, ਸਮਾਂ ਨਹੀਂ ਲਾਈਦਾ। ਨਾਨਕ ਦਾਸ ਸਤ ਸਰਣਾਈ। ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਦਾਸ ਨਾਨਕ ਮੇਰੇ ਸਤਿਗੁਰੂ ਤੇਰੀ ਸ਼ਰਨ ਵਿੱਚ ਆਇਆ ਹੈ। ਉਹਨੇ ਤਈਏ ਤਾਪ ਤੋਂ ਤੂੰ ਬਚਾਏ, ਸੰਸਿਆਂ ਝੋਰਿਆਂ ਫਿਕਰਾਂ ਤੋਂ ਤੂੰ ਬਚਾ ਕੇ ਗੁਰ ਪ੍ਰਸਾਦ ਭਉ ਪਾਰ ਪਰਾਈ, ਜਿਨ ਮਨ ਭਉ ਤਿਨਾ ਮਨ ਭਾਉ। ਜਿਹਦੇ ਮਨ 'ਚ ਡਰ ਰਹੇਗਾ ਨਾ ਵੀ ਪਰਮਾਤਮਾ ਨੂੰ ਨਿਰਣਾ ਦੇਣਾ ਹੈ, ਪ੍ਰੇਮਾ ਭਗਤੀ ਵੀ ਉਹਦੇ ਮਨ ਵਿੱਚ ਆਏਗੀ। ਜੇ ਡਰ ਨਹੀਂ ਤੇ ਪ੍ਰੇਮਾ ਭਗਤੀ ਨਹੀਂ, ਤੇ ਜੇ ਪ੍ਰੇਮਾ ਭਗਤੀ ਨਹੀਂ ਤੇ ਨਿਰੰਕਾਰ ਦੇ ਦਰ ਤੇ ਪ੍ਰਵਾਨ ਨਹੀਂ ਹੋ ਸਕਦਾ, ਯਾਦ ਰੱਖੀ। ਭਗਤ ਧੰਨੇ ਨੇ ਵੀ ਜਿੱਦ ਕੀਤੀ ਸੀ ਨਾ ਪ੍ਰੇਮਾ ਭਗਤੀ ਵਸ ਹੋ ਕੇ, ਪਰਮਾਤਮਾ ਜੇ ਤੂੰ ਭੋਗ ਲਾਏਗਾ ਤਾਂ ਠਾਕੁਰ ਤਾਂ ਹੀ ਮੈਂ ਭੋਗ ਲਾਵਾਂਗਾ, ਮੈਂ ਛਕਾਂਗਾ, ਨਹੀਂ ਤਾਂ ਨਹੀਂ। ਇਸ ਬਚਕਾਨੀ ਹਰਕਤ ਨੂੰ ਦੇਖ ਕੇ, ਢੀਠ ਪੁਣੇ ਨੂੰ ਦੇਖ ਕੇ ਤੇ ਪਰਮਾਤਮਾ ਨੂੰ ਵੀ ਪ੍ਰਗਟ ਹੋ ਕੇ ਭੋਜਨ ਛਕਣਾ ਪਿਆ, ਪ੍ਰੇਮਾ ਭਗਤੀ ਵਸ। ਇੰਨਾ ਪ੍ਰੇਮ ਦਾ ਕੈਵਲ ਹੈ। ਤੇ ਸਤਿਗੁਰੂ ਕਹਿੰਦੇ ਨੇ ਕਿ ਮਨ ਕਰਕੇ ਅਰਦਾਸ ਤਾਂ ਕਰ, ਸਤਿਗੁਰੂ ਮੇਰੇ ਤੋਂ ਕੱਖ ਨਹੀਂ ਹੁੰਦਾ, ਕੁਛ ਕਰ ਨਹੀਂ ਸਕਦਾ। ਜਦੋਂ ਕਹਿੰਦਾ ਨਾ ਮੇਰੇ ਤੋਂ ਕੁਛ ਨਹੀਂ ਹੁੰਦਾ, ਤੂੰ ਕਰਨਾ ਹੈ ਫਰੀਦਾ, ਤੂੰ ਤੂੰ ਕਰਤਾ ਤੂੰ ਆ ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਦ ਦੇਖਾ ਤਤ ਤੂੰ। ਮੈਂ ਤਾਂ ਮਿਟਾ ਕੇ ਦੇਖ, ਤੂੰ ਤੂੰ ਕਰਕੇ ਤਾਂ ਦੇਖ, ਜੇ ਤੈਨੂੰ ਅਸਮਾਨ ਧਰਤੀ ਤੋਂ ਪਤਾਲ ਤੋਂ ਅਸਮਾਨੀ ਨਾ ਚੜਾ ਦੇ, ਗਰੰਟੀ ਹੈ। ਪਰ ਇੰਨਾ ਯਾਦ ਰੱਖੀ, ਕਸਵੱਟੀ ਵੀ ਕਈ ਵਾਰੀ ਬੜੀ ਤਿੱਖੀ ਲਾ ਦਿੰਦਾ ਹੈ, ਬਹੁਤ ਤਿੱਖੀ ਕਸਵੱਟੀ ਲਾਉਂਦਾ। ਇਸ ਲਈ ਸਤਿਗੁਰੂ ਕਹਿੰਦੇ ਨੇ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਭਉ ਪਾਰ ਪਰਾਈ। ਇਹ ਜਿਹੜਾ ਸਮੁੰਦਰ, ਸੰਸਾਰ ਦਾ ਸਮੁੰਦਰ ਹੈ ਨਾ ਡਰਾਵਣਾ, ਇਹਦੇ ਤੋਂ ਮੈਂ ਪਾਰ ਹੋ ਗਿਆ ਗੁਰੂ ਦੀ ਕਿਰਪਾ ਨਾਲ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਗੁਰੂ ਨਾਨਕ ਦੀ ਗੱਦੀ ਦੇ ਵਾਰਸ, ਕਲਯੁਗ ਦੇ ਅਵਤਾਰ, ਫਿਰ ਵੀ ਸਾਨੂੰ ਇੰਨੀ ਸੇਧ ਦੇ ਰਹੇ ਨੇ, ਪਰਮਾਤਮਾ ਤੇਰੀ ਕਿਰਪਾ ਨਾਲ ਪਾਰ ਹੋਇਆ। ਇਹ ਨਹੀਂ ਕਿ ਮੈਂ, ਮੇਰੇ ਵਰਗਾ ਦੋ ਅੱਖਰ ਪੜ੍ਹਨੇ ਕੀ ਜਾਣ ਲੈਂਦਾ, ਬੋਲਣੇ ਕੀ ਜਾਣ ਲੈਂਦਾ, ਕਹਿੰਦਾ ਜੀ ਮੈਂ ਹੀ ਹਾਂ ਬਸ ਸਭ ਕੁਛ। ਉਹ ਨਹੀਂ ਭਾਈ, ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਮੇਰੀ ਕੀ ਮਾਇਆ, ਜਿਵੇਂ ਬੁਲਵਾਨਾ ਬੋਲੀ ਜਾਂਦਾ। ਹਮ ਕੂਕਰ ਤੇਰੇ ਦਰਬਾਰ, ਭੌਂਕਿਆ ਗਿਆ ਬਦਲ ਬਸਾਰ। ਕਿਧਰੇ ਮਨ ਦੀ ਅਵਸਥਾ ਦਾ ਬਣਾ ਕੇ ਦੇਖ, ਗੁਰੂ ਕਿਰਪਾ ਕਰਨ ਚ ਕਮੀ ਨਹੀਂ ਰੱਖੇਗਾ। ਪਰ ਸਾਨੂੰ ਮੰਗਣਾ ਨਹੀਂ ਆਉਂਦਾ। ਮੰਗਣਾ ਮੰਗਣੀ ਕਾ ਹਰ ਜਸ ਉੱਤੇ ਮੰਗਣਾ। ਅਸੀਂ ਮੰਗਦੇ ਹਾਂ ਦੁਨਿਆਵੀ ਚੀਜ਼ਾਂ, ਕਦੇ ਗੁਰੂ ਤੋਂ ਗੁਰੂ ਮੰਗ ਕੇ ਦੇਖ ਲੈ। ਜਦੋਂ ਗੁਰੂ ਤੋਂ ਨਾਮ ਦੀ ਦਾਤ, ਗੁਰੂ ਦੇ ਆਪ ਦੀ ਗੁਰੂ ਨੂੰ ਮੰਗ ਕੇ ਦੇਖ ਲਿਆ ਨਾ, ਫਿਰ ਇੱਕ ਨਹੀਂ ਪੂਰੀ ਦੁਨੀਆ ਦਾ ਰਾਜ ਭਾਗ ਵੀ ਮਨ ਕਰਕੇ ਦੇ ਦੇਗਾ। ਇਸੇ ਲਈ ਸਤਿਗੁਰੂ ਅੱਜ ਦੇ ਪਾਵਨ ਸ਼ਬਦ ਵਿੱਚ ਕਹਿੰਦੇ ਨੇ, ਭਾਈ ਇਹ ਯਾਦ ਰੱਖ, ਹਮੇਸ਼ਾ ਯਾਦ ਰੱਖ ਵੀ ਇੱਕ ਦਿਨ ਸੰਸਾਰ ਤੋਂ ਕੂਚ ਕਰਨਾ, ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਜਿੰਨੀ ਛੇਤੀ ਮੰਨ ਲਏਗਾ ਉਨੀ ਛੇਤੀ ਸੁਖੀ ਹੋ ਜਾਏਗਾ। ਆਸ ਕਰਨੀ ਹੈ ਰੱਬ ਦੀ ਕਰੀ, ਨਾਮ ਜਪਣਾ ਹੈ, ਆਓ ਭਗਤ ਕਰਨੀ ਹੈ ਤੇ ਪ੍ਰਮਾਤਮਾ ਦੀ ਕਰੀ, ਦੁਨੀਆ ਦੀ ਨਾ ਕਰੀ। ਦੁਨੀਆ ਦੀ ਆਓ ਭਗਤ ਕੀਤੀ ਚੁਰਾਸੀ ਦਾ ਗੇੜ ਤਿਆਰ ਕਰੇਗੀ, ਪਰਮਾਤਮਾ ਦੀ ਆਓ ਭਗਤ ਕੀਤੀ ਨਿਰੰਕਾਰ ਦੇ ਦਰਵਾਜ਼ੇ ਦਰਵਾਜ਼ੇ ਖੋਲ ਦੇਗੀ, ਤੇਰੇ ਆਓ ਭਗਤ ਹੀ ਤੇਰਾ ਜੰਮਣ ਮਰਨ ਦਾ ਗੇੜ ਕੱਟ ਦੇਗੀ। ਕਦੇ ਦੁਨੀਆ ਦੀ ਚਾਪਲੂਸੀ ਛੱਡ ਕੇ ਨਿਰੰਕਾਰ ਦੀ ਕਰਕੇ ਦੇਖ, ਖੁਸ਼ਾਮਦਾਂ ਦੁਨੀਆ ਦੀਆਂ ਛੱਡ ਕੇ ਕਦੇ ਨਿਰੰਕਾਰ ਨੂੰ ਮਨ ਕਰਕੇ ਜਾਣਨਾ ਕਰ। ਰਹਿਮਤਾਂ ਬਖਸ਼ਿਸ਼ਾਂ ਦੇਖੀ, ਉਹ ਕਾਰ ਕੰਮ ਕਰ ਦਿੰਦਾ ਹੈ, ਉਹ ਕਾਰਨਾਮੇ ਕਰ ਛੱਡਦਾ ਹੈ ਜਿਹੜੇ ਮਨੁੱਖ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚੇ ਸੀ ਵੀ ਇਹ ਹੋ ਸਕਦਾ, ਉਹ ਕਰਨ ਦਾ ਸਮਰੱਥ ਹੈ। ਇਸ ਲਈ ਭਾਈ ਇੱਕ ਦਿਨ ਇਹ ਵੇਲਾ ਸਭ ਤੇ ਆਉਣਾ ਹੈ। ਕਰਨਾ ਕੂਚ ਰਹਿਣਾ ਥਿਰ ਨਾਹੀ, ਸੰਗ ਚਲਦਾ ਹੈ ਹਮ ਵੀ ਚੱਲਦਾ। ਰਾਣਾ ਰਾਉ ਨਾ ਕੋ ਰਹਿ ਕੋ ਰੰਗ ਨਾ ਕਉ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਦੇ ਤੀਰ। ਸਭ ਨੇ ਜਾਣਾ ਭਾਈ, ਜਿੰਨੀ ਛੇਤੀ ਮੰਨ ਲਾਂਗੇ ਸਤਿਗੁਰੂ ਕਹਿੰਦੇ ਨੇ ਉਨੀ ਛੇਤੀ ਨਾਮ ਨਾਲ ਜੁੜ ਜਾਏਗਾ। ਜਦੋਂ ਨਿਰਮਲ ਡਰ ਚ ਵਿਚਰੇਗਾ ਤੇ ਪ੍ਰੇਮਾ ਭਗਤੀ ਪ੍ਰਗਟ ਹੋ ਜਾਏਗੀ। ਪ੍ਰੇਮਾ ਭਗਤੀ ਦੇ ਨਾਲ ਦਰਬਾਰ ਦੇ ਵਿੱਚ ਪ੍ਰਵਾਨਗੀ ਮਿਲ ਜਾਏਗੀ, ਆਵਾਗਮਨ ਦਾ ਗੇੜ ਖਤਮ ਹੋ ਜਾਏਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ। ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰ ਕਰਨ ਦੀ ਇਜਾਜ਼ਤ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ। ਪਾਰ ਉਤਾਰ ਦੇ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਚੰਗਾਈ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਅੱਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ।